ਨਰਿੰਦਰ ਮੋਦੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅੱਜ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ 75ਵਾਂ ਜਨਮ ਦਿਨ ਹੈ। ਇਹਨਾਂ ਦੇ 14 ਸਾਲ ਦੇ ਸ਼ਾਸਨ ਕਾਲ 'ਚ ਦੇਸ਼ ਨੂੰ ਇੱਕ ਨਵੀਆਂ ਉਚਾਈਆਂ ਤੇ, ਚਾਹੇ ਉਹ ਸਮਾਜਿਕ ਖੇਤਰ ਹੈ, ਧਾਰਮਿਕ ਖੇਤਰ ਹੈ, ਰਾਜਨੀਤਿਕ ਖੇਤਰ ਹੈ ਜਾਂ ਵਿਗਿਆਨਿਕ ਖੇਤਰ ਹੈ, ਦੇਸ਼ ਨੇ ਨਵੀਆਂ ਉਚਾਈਆਂ ਨੂੰ ਛੂਹਿਆ ਹੈ। ਇਸ ਦੌਰਾਨ ਧਾਰਾ 370, ਰਾਮ ਮੰਦਿਰ, ਜਿਹੜਾ ਐਟਮਿਕ ਕਾਰਜਕ੍ਰਮ ਹੈ ਸਾਡਾ, ਵਿਗਿਆਨਿਕਾਂ ਦੀ ਹੈਲਪ ਨਾਲ ਜੋ ਚੱਲ ਰਿਹਾ ਹੈ, ਉਸਨੇ ਬਹੁਤ ਤਰੱਕੀ ਕੀਤੀ ਹੈ। ਨਵੇਂ ਨਵੇਂ ਹਥਿਆਰ, ਬ੍ਰਹਮੋਸ, ਰੇਲਵੇ ਦਾ ਇਨਫਰਾਸਟ੍ਰਕਚਰ, ਬੁਲਟ ਟ੍ਰੇਨਸ,
ਮਿਜ਼ੋਰਮ ਚ ਰੇਲਵੇ
ਸ਼੍ਰੀਨਗਰ ਤੱਕ ਜੋ ਰੇਲਵੇ ਲਾਈਨ ਗਈ ਹੈ, ਹੁਣ ਬੜੇ ਸਸਤੇ, ਬਹੁਤ ਘੱਟ ਟਾਈਮ 'ਚ ਸ਼੍ਰੀਨਗਰ ਪਹੁੰਚਿਆ ਜਾ ਸਕਦਾ ਹੈ। ਇਹ ਮੋਦੀ ਦੀ ਹੀ ਦੇਣ ਹੈ। ਮੋਦੀ ਹੈ ਤਾਂ ਮੁਮਕਿਨ ਹੈ। ਜੈ ਸ਼੍ਰੀ ਰਾਮ। ਹਾਂ, ਅੱਜ ਉਹਨਾਂ ਦਾ 75ਵਾਂ ਜਨਮ ਦਿਨ ਅਸੀਂ ਮਨਾ ਰਹੇ ਹਾਂ, ਤਾਂ ਇੱਥੇ ਬੂਟੇ ਲਾਏ ਨੇ ਇਨਵਾਇਰਨਮੈਂਟ ਪਾਰਕ 'ਚ ਤੇ ਲੱਡੂ ਵੰਡ ਕੇ ਮੋਦੀ ਜੀ ਦੀ ਖੁਸ਼ੀਆਂ ਮਨਾਈਆਂ ਨੇ। ਸਾਡੀ ਸਭ ਦੀ ਇੱਛਾ ਹੈ ਕਿ ਮੋਦੀ ਜੀ ਬਹੁਤ ਲੰਬੇ ਟਾਈਮ ਤੱਕ ਦੇਸ਼ ਦੀ ਨੁਮਾਇੰਦਗੀ ਕਰਦੇ ਰਹਿਣ ਤੇ ਦੇਸ਼ ਉਹਨਾਂ ਦੀ ਨੁਮਾਇੰਦਗੀ 'ਚ ਨਵੀਂ ਉਚਾਈਆਂ ਨੂੰ ਛੂਹੇਗਾ, ਐਸਾ ਸਭ ਦਾ ਵਿਸ਼ਵਾਸ ਹੈ। ਜੈ ਸ਼੍ਰੀ ਰਾਮ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਮਾਣਾ ਮੰਡਲ ਵੱਲੋਂ ਜਤਿੰਦਰ ਜੀ ਦੀ ਅਗਵਾਈ ਦੇ ਵਿੱਚ ਅਸੀਂ ਫਲਦਾਰ ਔਰ ਦਵਾ ਦੇ ਬੂਟੇ ਲਗਾ ਕੇ ਨਰਿੰਦਰ ਭਾਈ ਮੋਦੀ ਜੀ ਦਾ 76ਵਾਂ ਜਨਮ ਦਿਨ ਮਨਾਇਆ ਹੈ। 75 ਵਰਸ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਕੰਪਲੀਟ ਕੀਤੇ ਨੇ ਔਰ ਜਿੱਥੇ ਉਹ 15 ਸਾਲ ਰਾਜਨੀਤੀ ਦੇ ਵਿੱਚ ਗੁਜਰਾਤ ਦੇ ਸੀਐਮ ਰਹੇ, ਸਫਲ ਸੀਐਮ ਰਹੇ, ਔਰ ਉਸੇ ਤਰ੍ਹਾਂ 11 ਸਾਲ ਦੇ ਪ੍ਰਧਾਨ ਮੰਤਰੀ ਦੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਇੱਕ ਸਫਲਤਾ ਨੂੰ ਹੱਥ ਲਗਾਇਆ ਔਰ ਦੇਸ਼ ਨੂੰ ਬੁਲੰਦੀਆਂ ਵੱਲ ਲੈ ਕੇ ਗਏ ਨੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਭਾਰਤ ਇੰਨੀ ਬੁਲੰਦੀਆਂ ਤੇ ਕਦੇ ਵੀ ਨਹੀਂ ਤਾਂ ਔਰ ਭਾਰਤ ਵਿਸ਼ਵ ਗੁਰੂ ਬਣਨ ਦੀ ਔਰ ਵਧ ਰਿਹਾ ਹੈ। ਜੋ ਸੁਪਨਾ ਸਾਡੇ ਬਜ਼ੁਰਗਾਂ ਨੇ ਦੇਖਿਆ ਸੀਗਾ, ਨਰਿੰਦਰ ਭਾਈ ਮੋਦੀ ਨੇ ਉਹ ਸੁਪਨੇ ਨੂੰ ਸਾਕਾਰ ਕਰਨ ਵੱਲ ਭੇਜਿਆ ਹੈ। ਅਸੀਂ ਆਸ਼ਾ ਕਰਦੇ ਹਾਂ ਨਰਿੰਦਰ ਭਾਈ ਮੋਦੀ ਇਸੇ ਤਰ੍ਹਾਂ ਲੰਬੀ ਉਮਰ ਜੀਣ ਔਰ ਇਸੇ ਤਰ੍ਹਾਂ ਸਫਲਤਾਪੂਰਵਕ ਕਾਰਜ ਕਰਦੇ ਰਹਿਣ ਔਰ ਦੇਸ਼ ਨੂੰ ਬੁਲੰਦੀਆਂ ਤੇ ਲਿਜਾਂਦੇ ਰਹਿਣ।
ਭਾਰਤ ਮਾਤਾ ਕੀ ਜੈ। ਅੱਜ ਅਸੀਂ ਸਾਰੇ ਬੀਜੇਪੀ ਮੰਡਲ ਵੱਲੋਂ ਇੱਥੇ ਐਨਵਾਇਰਮੈਂਟ ਪਾਰਕ ਦੇ ਵਿੱਚ ਮੋਦੀ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਉਹਨਾਂ 75 ਸਾਲ ਦੇ ਹੋ ਚੁੱਕੇ ਨੇ ਤੇ ਹੁਣ ਉਹਨਾਂ ਨੂੰ 76ਵਾਂ ਸਾਲ ਲੱਗ ਚੁੱਕਿਆ ਹੈ। ਤੇ ਅਸੀਂ ਜਿਹੜੇ ਪੌਦੇ ਲਗਾ ਕੇ, ਇਹਨਾਂ ਪੌਦੇ ਫਲਦਾਰ ਵੀ ਨੇ ਤੇ ਦੂਸਰੇ ਵੀ ਨੇ, ਆਪਣੇ ਹਵਾਦਾਰ ਵੀ ਨੇ। ਇਸ ਕਰਕੇ ਮਨਾਇਆ ਜਾ ਰਿਹਾ ਕਿ ਮੋਦੀ ਸਾਹਿਬ ਨੇ ਇੱਕ ਇਹੋ ਜਿਹੇ ਸ਼ਖਸ ਨੇ ਜਿਨ੍ਹਾਂ ਨੇ ਇੰਡੀਆ ਨੂੰ ਇੱਕ ਬੁਲੰਦੀਆਂ ਤੇ ਪਹੁੰਚਾਤਿਆ। ਤੁਸੀਂ ਆਪ ਹੀ ਦੇਖਦੇ ਆ ਵੀ ਆਪਣੀ ਜਿਹੜੀ ਤੁਲਨਾ ਸੀ ਪਾਕਿਸਤਾਨ ਨਾਲ ਕੀਤੀ ਜਾਂਦੀ ਸੀ, ਪਰ ਅੱਜ USA ਨੂੰ ਆਪਾਂ ਮਾਤ ਦੇ ਕੇ USA ਨਾਲ ਆਪਣੀ ਤੁਲਨਾ ਕਰ ਰਹੇ ਨੇ, ਇੱਕ ਬਹੁਤ ਵੱਡੀ ਗੱਲ ਹੈ। ਮੈਂ ਤਾਂ ਕਹਿੰਦਾ ਵੀ ਆਪਣੇ ਮੋਦੀ ਸਾਹਿਬ ਹਜ਼ਾਰਾਂ ਸਾਲ ਜੀਣ ਅਤੇ ਵੱਧੋ ਵੱਧ ਇਹਦਾ ਆਪਣੇ ਦੇਸ਼ ਦਾ ਨੇਤਰਤਵ ਕਰਦੇ ਹੋਏ ਇਹਨੂੰ ਹੋਰ ਬੁਲੰਦੀਆਂ ਤੇ ਲਿਜਾਣ। ਇੰਨਾ ਕਹਿੰਦਾ ਹੋਇਆ ਮੈਂ ਅੱਜ ਮੋਦੀ ਜੀ ਨੂੰ ਵਧਾਈ ਦਿੰਦਾ ਤੇ ਆਪਣੇ ਮੰਡਲ ਸਮਾਣਾ ਦੇ ਸਾਰੇ ਮੈਂਬਰਾਂ ਨੂੰ ਤੇ ਪ੍ਰਧਾਨ ਨੂੰ ਮੁਬਾਰਕਬਾਦ ਦਿੰਦਾ। ਜੈ ਸ਼੍ਰੀ ਰਾਮ।